ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿੱਦਾਂ ਕਿ ਇੱਕ ਸ਼ਬਦ ਹੈ ਬਹੁਤ ਹੀ ਅੱਜ ਕੱਲ੍ਹ ਉੱਭਰ ਕੇ ਅੱਗੇ ਆ ਰਿਹਾ ਹੈ, ਕੜਛੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਏਅਰਪੋਰਟ ਤੇ ਕੜਛੀ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਜਦੋਂ ਵੀ ਕੋਈ ਵੀਰ ਜਾਂ ਭੈਣ ਵਿਦੇਸ਼ ਨੂੰ ਜਾਂਦਾ ਹੈ, ਆਪਣੀ ਟਿਕਟ ਲੈਂਦਾ ਹੈ, ਆਪਣਾ ਵੀਜ਼ਾ ਸਭ ਕੁਝ ਲੈਂਦਾ ਹੈ, ਤਾਂ ਇਹ ਏਅਰਪੋਰਟ ਤੇ ਪਹੁੰਚਦਾ ਹੈ। ਇਮੀਗ੍ਰੇਸ਼ਨ ਕਾਊਂਟਰ ਤੇ ਜਾਣ ਤੋਂ ਪਹਿਲਾਂ ਉਸ ਨੂੰ AIRLINE ਵਾਲਿਆਂ ਦੇ ਕਾਊਂਟਰ ਤੇ ਜਾਣਾ ਪੈਂਦਾ ਹੈ ਆਪਣਾ ਬੋਰਡਿੰਗ ਪਾਸ ਲੈਣ। ਤੇ AIRLINE ਵਾਲੇ ਬਿਨਾਂ ਵਜ੍ਹਾ ਤੋਂ ਤੁਹਾਡੇ ਡਾਕੂਮੈਂਟ 'ਚ ਜਾਂ ਕਹਿ ਦੇਣ ਅਸੀਂ ਤੁਹਾਡੇ ਜਿਹੜੇ ਆਨਸਰਸ ਨੇ ਜੋ ਕਰਦੇ ਨੇ ਉਹਨਾਂ ਤੋਂ ਸੈਟੀਸਫਾਈ ਨਹੀਂ ਆ, ਉਹ ਤੁਹਾਨੂੰ AIRLINE ਦੇ ਵਿੱਚ ਬੈਠਣ ਲਈ ਅਲਾਓ ਨਹੀਂ ਕਰਦੇ, ਯਾਨੀ ਕਿ ਤੁਹਾਨੂੰ ਬੋਰਡਿੰਗ ਪਾਸ ਨਹੀਂ ਦਿੰਦੇ। ਜਿਹੜੇ ਤੁਸੀਂ ਹਜ਼ਾਰਾਂ ਜਾਂ ਲੱਖਾਂ ਰੁਪਏ ਟਿਕਟ ਤੇ ਲਗਾਏ ਹੁੰਦੇ ਹਨ, ਉਹ ਤੁਹਾਡੇ ਸਾਰੇ ਪੈਸੇ ਡੁੱਬ ਜਾਂਦੇ ਨੇ। ਤੁਹਾਨੂੰ ਉਹ ਕੋਈ ਵੀ ਰਿਟਨ ਪ੍ਰੂਫ ਨਹੀਂ ਦਿੰਦੇ। ਅਗਰ ਤੁਸੀਂ ਥੋੜ੍ਹਾ ਬਹੁਤ ਵੀ ਸ਼ੋਰ ਮਚਾਉਣ ਦੀ ਕੋਸ਼ਿਸ਼ ਕਰਦੇ ਹੋ, ਥੋੜ੍ਹਾ ਜਿਹਾ ਚਿੱਲਾਉਂਦੇ ਹੋ, ਤਾਂ ਉਹ ਕੀ ਕਰਦੇ ਨੇ, ਉੱਥੇ ਸੀ I S F ਦੇ ਜਵਾਨਾਂ ਨੂੰ ਬੁਲਾ ਕੇ ਤੁਹਾਨੂੰ ਏਅਰਪੋਰਟ ਤੋਂ ਚੱਕ ਕੇ ਬਾਹਰ ਕੱਢ ਦਿੰਦੇ ਨੇ। ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਹੈ। ਆਪਾਂ ਅਗਲੀ ਵੀਡੀਓ 'ਚ ਇਸ ਬਾਰੇ ਜ਼ਰੂਰ ਦੱਸਾਂਗੇ ਕਿ ਆਪਾਂ ਨੂੰ ਅਗਰ AIRLINE ਵਾਲੇ ਬੋਰਡ ਨਹੀਂ ਹੋਣ ਦਿੰਦੇ ਤਾਂ ਆਪਾਂ ਇੱਕ ਕੰਪਨਸੇਸ਼ਨ ਚਾਰਜਿਸ ਆਪਾਂ ਉਹਨਾਂ ਤੋਂ ਲੈ ਸਕਦੇ ਹਾਂ, ਆਪਾਂ ਕੇਸ ਕਰ ਸਕਦੇ ਹਾਂ। ਬਟ ਸੌ ਚੋਂ ਸਿਰਫ ਚਾਰ ਤੋਂ ਪੰਜ ਪਰਸੈਂਟ ਹੀ ਜਿਹੜੇ ਲੋਕ ਨੇ ਉਹ ਇਹ ਕੰਮ ਕਰਦੇ ਨੇ। ਬੇਸਿਕਲੀ ਜਿਹੜੇ ਇੰਟਰਨੈਸ਼ਨਲ ਫਲਾਈਟ 'ਚ ਟਰੈਵਲ ਕਰਦੇ ਨੇ ਉਹ ਇਹਨਾਂ ਪੰਗਿਆਂ ਦੇ ਵਿੱਚ ਨਹੀਂ ਪੈਂਦੇ, ਕਿਉਂਕਿ ਉਹਨਾਂ ਨੇ ਕੇਸ ਲੜਨ ਦੇ ਲਈ ਇੰਡੀਆ ਵਿੱਚ ਨਹੀਂ ਰਹਿਣਾ ਹੁੰਦਾ। ਇੱਕ ਗੱਲ ਸੁਭਾਵਿਕ ਜਿਹੀ ਹੈ, ਜਦੋਂ ਤੁਹਾਡਾ ਵੀਜ਼ਾ ਲੱਗ ਗਿਆ ਤਾਂ ਤੁਸੀਂ ਵਿਦੇਸ਼ ਜਾਣਾ ਹੈ, ਤੁਸੀਂ ਕੇਸ ਲੜਨ ਲਈ ਇੰਡੀਆ ਨਹੀਂ ਰੁਕੋਗੇ। ਤਾਂ AIRLINE ਵਾਲਿਆਂ ਨੂੰ ਵੀ ਇਸ ਚੀਜ਼ ਦਾ ਪੂਰੀ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਇਹਨਾਂ ਨੇ ਕੋਈ ਸਾਡੇ ਤੇ ਕੇਸ ਨਹੀਂ ਕਰਨਾ, ਕੁਛ ਨਹੀਂ ਕਰਨਾ। ਸੋ ਉਹ ਤੁਹਾਨੂੰ ਆਫਲੋਡਿੰਗ ਕੱਢ ਦਿੰਦੇ ਨੇ। ਹਰ ਇੱਕ ਫਲਾਈਟ ਦੇ ਵਿੱਚੋਂ ਪੰਦਰਾਂ ਤੋਂ ਵੀਹ ਪੈਸੇਂਜਰ ਇੱਦਾਂ ਦੇ ਜ਼ਰੂਰ ਹੁੰਦੇ ਨੇ ਜਿਨ੍ਹਾਂ ਨੂੰ AIRLINE ਵਾਲੇ ਆਪਣੀ ਫਲਾਈਟ 'ਚ ਬੈਠਣ ਲਈ ਅਲਾਓ ਨਹੀਂ ਕਰਦੇ। ਤੇ ਹੁਣ ਆਪਾਂ ਗੱਲ ਕਰਾਂਗੇ ਕਿ ਕੜਛੀ ਹੁੰਦਾ ਕੀ ਹੈ। ਕੜਛੀ ਜਦੋਂ ਆਪਾਂ ਵਿਦੇਸ਼ ਜਾਂਦੇ ਹਾਂ, ਆਪਾਂ AIRLINE ਵਾਲਿਆਂ ਕੋਲ ਜਾਂਦੇ ਹਾਂ ਇੰਡੀਆ ਦੇ ਵਿੱਚ, ਉਹ ਤੁਹਾਨੂੰ ਕਿਸੇ ਨਾ ਵੀ ਕਿਸੇ ਕਾਰਨ ਤੋਂ ਕੱਢ ਕੇ ਤੁਹਾਨੂੰ ਫਲਾਈਟ ਦੇ ਵਿੱਚ ਬੈਠਣ ਲਈ ਅਲਾਓ ਨਹੀਂ ਕਰਦੇ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਏਜੰਟ ਨਾਲ ਗੱਲ ਕਰਦੇ ਹੋ, ਉਹ ਕਹਿੰਦਾ ਹੈ ਕਿ ਤੁਹਾਡੇ ਥੋੜ੍ਹੇ ਜਿਹੇ ਪੈਸੇ ਲੱਗਣਗੇ, ਤੁਸੀਂ ਹੰਡਰਡ ਪਰਸੈਂਟ ਫਲਾਈਟ ਦੇ ਵਿੱਚ ਚੜ੍ਹ ਜਾਓਗੇ, ਤੁਹਾਨੂੰ ਕੋਈ ਵੀ ਸਵਾਲ ਨਹੀਂ ਪੁੱਛਿਆ ਜਾਊਗਾ। ਹੁਣ ਕੁਛ ਵੀਡੀਓਜ਼ ਇੱਦਾਂ ਦੀ ਵੀ ਨਿਕਲ ਕੇ ਅੱਗੇ ਆ ਰਹੀਆਂ ਹਨ ਕਿ ਕੜਛੀ ਨਾਮ ਦੀ ਕੋਈ ਗੱਲ ਨਹੀਂ ਹੁੰਦੀ, ਕਿਸੇ ਦੀ ਵੀ ਕੋਈ ਏਅਰਪੋਰਟ ਤੇ ਸੈਟਿੰਗ ਨਹੀਂ ਹੁੰਦੀ।
ਪਰ ਮੇਰਾ ਇਹ ਮੰਨਣਾ ਬਿਲਕੁਲ ਨਹੀਂ ਹੈ। ਜਿਸ ਦੇਸ਼ ਦੇ ਵਿੱਚ ਮਿਨਿਸਟਰਸ, ਹਾਈ ਆਫੀਸ਼ੀਅਲ ਆਫੀਸਰ ਤੱਕ ਕਰਪਟਡ ਹੋਣ, ਤਾਂ ਉੱਥੇ AIRLINE ਵਾਲੇ ਕਰਪਟਡ ਨਾ ਹੋਣ, ਇਹ ਹੋ ਹੀ ਨਹੀਂ ਸਕਦਾ। ਇਹ ਮੇਰਾ ਖੁਦ ਇੱਕ ਨਿੱਜੀ ਤਜਰਬਾ ਹੈ। ਮੈਂ ਬਹੁਤ ਸਾਰੇ ਕਲਾਇੰਟਸ ਇੱਦਾਂ ਦੇ ਦੇਖੇ ਹਨ ਜਿਹੜੇ ਆਪਣੀ ਸੈਟਿੰਗ ਕਰਕੇ ਏਅਰਪੋਰਟ ਤੋਂ ਚੜ੍ਹਦੇ ਹਨ। ਸੋ ਇੰਡੀਆ ਦੇ ਵਿੱਚ ਸਾਰਾ ਕੁਝ ਪੋਸੀਬਲ ਹੈ। ਤੇ ਜਿਹੜਾ ਕਰਛੀ ਦਾ ਰੇਟ ਹੈ, ਇਹ ਵੀਹ ਹਜ਼ਾਰ ਤੋਂ ਲੈ ਕੇ ਦੋ ਤੋਂ ਤਿੰਨ ਤਿੰਨ ਲੱਖ ਰੁਪਏ ਤੱਕ ਚਲਾ ਜਾਂਦਾ ਹੈ। ਇਹ ਡਿਪੈਂਡ ਕਰਦਾ ਹੈ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਟਰੈਵਲ ਕਰ ਰਹੇ ਹੋ, ਕੀ ਤੁਹਾਡੇ ਕੋਲ ਡਾਕੂਮੈਂਟਸ ਨੇ, ਕੀ ਤੁਸੀਂ ਵਿਜ਼ਟਰ ਤੇ ਟਰੈਵਲ ਕਰ ਰਹੇ ਹੋ, ਤੁਸੀਂ ਟੂਰਿਸਟ ਤੇ ਟਰੈਵਲ ਕਰ ਰਹੇ ਹੋ, ਕੀ ਤੁਹਾਡੇ ਕੋਲ ਡਾਕੂਮੈਂਟਸ ਪੂਰੇ ਨੇ। ਜਿੰਨੇ ਤੁਹਾਡੇ ਡਾਕੂਮੈਂਟਸ ਘਟਦੇ ਜਾਂਦੇ ਨੇ, ਜਿੰਨਾ ਤੁਸੀਂ ਘੱਟ ਬੋਲ ਪਾਉਂਦੇ ਹੋ, ਓਨਾ ਜਿਹੜਾ ਇਹ ਤੁਹਾਡਾ ਰੇਟ ਹੈ ਓਨਾ ਵੱਧਦਾ ਜਾਂਦਾ ਹੈ। ਜਿੰਨੀ ਤੁਹਾਡੀ ਕੰਟਰੀ ਵੱਡੀ ਹੁੰਦੀ ਜਾਂਦੀ ਹੈ, ਓਨਾ ਇਸ ਦਾ ਪੈਸਿਆਂ ਦਾ ਜਿਹੜਾ ਰੇਟ ਆ ਵੱਧਦਾ ਜਾਂਦਾ ਹੈ। ਇਸ ਦੇ ਵਿੱਚ ਕੀ ਹੁੰਦਾ ਹੈ, ਜਿਹੜੇ AIRLINE ਵਾਲੇ ਹੁੰਦੇ ਹਨ, ਉਹਨਾਂ ਦੇ ਕੁਝ EMPLOYEES agents ਦੇ ਨਾਲ ਰਲੇ ਹੁੰਦੇ ਹਨ ਜਾਂ ਉਹ ਕਰਪਟਡ ਹੁੰਦੇ ਹਨ। ਏਅਰਲਾਈਨਸ ਵਾਲੇ ਕੀ ਕਰਦੇ, ਜਿੱਦਾਂ ਪਲੇਨ ਦੇ ਵਿੱਚ ਦੋ ਸੌ ਸੀਟਾਂ ਨੇ, ਉਹ ਦੋ ਸੌ ਪੰਦਰਾਂ, ਦੋ ਸੌ ਵੀਹ ਟਿਕਟਾਂ ਸੇਲ ਕਰ ਦਿੰਦੇ ਹਨ ਤੇ ਉਹਨਾਂ ਤੇ ਵੀ ਉੱਤੋਂ ਪ੍ਰੈਸ਼ਰ ਹੁੰਦਾ ਹੈ ਕਿ ਵਿੱਚ ਚਾਹੇ ਕੁਝ ਵੀ ਹੋਵੇ, ਉਹਨਾਂ ਨੇ ਪੰਦਰਾਂ ਤੋਂ ਵੀਹ ਜਿਹੜੇ ਯਾਤਰੀ ਨੇ ਉਹਨਾਂ ਦੀ ਆਫਲੋਡਿੰਗ ਕੱਢਣੀ ਹੀ ਕੱਢਣੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਜਿੱਦਾਂ ਮਰਜ਼ੀ ਕਰਕੇ ਆਪਣੀਆਂ ਸੀਟਾਂ ਤੇ ਪੂਰੇ ਜਿਹੜੇ ਪੈਸੇਂਜਰ ਨੇ ਉਹ ਬਿਠਾਣੇ ਹੁੰਦੇ ਨੇ। ਸੋ ਉਹ ਬੰਦਾ ਦੇਖ ਕੇ ਜਾਂ ਤਾਂ ਕੋਈ ਜਿਹੜਾ ਬੰਦਾ ਜ਼ਿਆਦਾ ਐਕਟਿਵ ਨਹੀਂ ਹੁੰਦਾ, ਜ਼ਿਆਦਾ ਬੋਲਣ ਵਾਲਾ ਨਹੀਂ ਹੁੰਦਾ ਜਾਂ ਉਹਨਾਂ ਨੂੰ ਲੁੱਕ ਵਾਈਜ਼ ਸਮਾਰਟ ਨਹੀਂ ਲੱਗਦਾ, ਉਹ ਉਸ ਨੂੰ AIRLINE ਦੇ ਵਿੱਚ ਬੈਠਣ ਲਈ ਅਲਾਓ ਨਹੀਂ ਕਰਦੇ। ਸੋ ਇੱਥੋਂ ਹੀ ਇਹ ਸਾਰਾ ਸਿਲਸਿਲਾ ਕਰਛੀ ਦਾ ਸ਼ੁਰੂ ਹੁੰਦਾ ਹੈ। ਪਰ ਅਗਰ ਤੁਹਾਡੇ ਕੋਲ ਸਾਰੇ ਡਾਕੂਮੈਂਟਸ ਪੂਰੇ ਨੇ, ਤੁਹਾਨੂੰ ਪਤਾ ਹੈ ਤੁਸੀਂ ਕਿੱਥੇ ਟਰੈਵਲ ਕਰਨਾ ਹੈ, ਕਿਹੜੀ ਡੇਟ ਨੂੰ ਵਾਪਸ ਆਉਣਾ ਹੈ, ਕਿੱਥੇ ਮਿਲਣ ਜਾਣਾ ਹੈ, ਅਗਰ ਤੁਸੀਂ ਸਟੱਡੀ ਤੇ ਜਾਂਦੇ ਹੋ, ਕਿਹੜਾ ਤੁਹਾਡਾ ਕੋਰਸ ਹੈ, ਉਸ ਕੋਰਸ ਨੇ ਕਦੋਂ ਸ਼ੁਰੂ ਹੋਣਾ ਹੈ ਤੇ ਕਦੋਂ ਖਤਮ ਹੋਣਾ ਹੈ, ਕੀ ਤੁਹਾਡੀ ਫਾਈਲ 'ਚ ਡਾਕੂਮੈਂਟ ਸੀ, ਕੀ ਤੁਹਾਡੇ ਫੰਡ ਸੀ, ਤਾਂ ਬਹੁਤ ਜ਼ਿਆਦਾ ਚਾਂਸਸ ਘੱਟ ਜਾਂਦੇ ਨੇ ਕਿ ਉਹ ਤੁਹਾਨੂੰ ਆਫਲੋਡਿੰਗ 'ਚ ਕੱਢ ਦੇਣ। ਸੋ ਜਦੋਂ ਵੀ ਤੁਸੀਂ ਫੋਰਨ ਕੰਟਰੀ ਦੇ ਵਿੱਚ ਟਰੈਵਲ ਕਰਦੇ ਹੋ, ਮੇਕ ਸ਼ੋਰ ਕਿ ਆਪਣੀ ਫਾਈਲ ਦੇ ਬਾਰੇ ਜਿਹੜੀ ਵੀ ਨੌਲੇਜ ਹੈ, ਜੋ ਵੀ ਡਾਕੂਮੈਂਟ ਨੇ, ਆਪਣੇ ਏਜੰਟ ਤੋਂ ਲੈ ਕੇ ਜਾਇਆ ਕਰੋ। ਧੰਨਵਾਦ।